ਨਿਰਮੋਹ ਹੈ, ਨਿਰਵੈਰ ਹੈ, ਨਾ ਜ਼ਾਲਮ ਦੀ ਹੁਣ ਖੈਰ ਹੈ, ਸਿੱਖ ਨੂੰ ਸਿੱਖ ਦੀ ਲੋੜ ਹੈ, ਨਾ ਧਰਮ ਕਿਸੇ ਨਾਲ ਵੈਰ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਸਵਾਗਤ ਹੈ ਜੀ Turbanator singh channel ਦੇ ਵਿੱਚ। ਹੋਪ ਕਰਦਾ ਤੁਸੀਂ ਸਾਰੇ ਭਰਾ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਹੈ, ਸ਼ਹੀਦੀ ਦਿਹਾੜੇ ਸ਼ੁਰੂ ਹੋ ਚੁੱਕੇ ਨੇ ਤੇ ਬਹੁਤ ਹੁਣ ਵੀਰਾਂ ਨੇ ਦਮਾਲੇ ਸਜਾਣੇ ਹੋਣਗੇ ਤੇ ਟਕਸਾਲੀ ਦਮਾਲੇ ਸਜਾਉਣੇ ਹੋਣਗੇ, ਗੋਲ ਦਸਤਾਰਾਂ ਸਜਾਉਣੀਆਂ ਹੋਣਗੀਆਂ। ਤਾਂ ਤੁਹਾਡੇ ਵਾਸਤੇ ਸਭ ਤੋਂ ਸੌਖੇ ਵੇ ਦੇ ਵਿੱਚ ਲੈ ਕੇ ਆਏ ਹਾਂ ਜੀ ਦਮਾਲੇ ਦਾ ਟਿਊਟੋਰੀਅਲ, ਟਕਸਾਲੀ ਦਮਾਲੇ ਦਾ ਟਿਊਟੋਰੀਅਲ। ਸਿੰਗਲ ਦਾ ਸਿੰਗਲ ਹੈ ਜੀ, 9 ਮੀਟਰ ਹੈ ਤੇ ਕਿਵੇਂ ਬਣਦਾ ਹੁਣ ਇਸ ਵੀਡੀਓ ਦੇ ਵਿੱਚ ਤੁਹਾਨੂੰ ਡਿਟੇਲ ਦੇ ਵਿੱਚ ਸਮਝਾਵਾਂਗੇ। ਪਹਿਲੇ ਇੱਕ ਲੜ ਲਾ ਤਾ, ਜਿਹਦੇ ਨਾਲ ਅਸੀਂ ਕੇਸ ਢੱਕ ਲਏ ਚੰਗੀ ਤਰ੍ਹਾਂ। ਹੁਣ ਇਹ ਦੂਜਾ ਲੜ ਹੈ, ਦੂਜੇ ਲੜ ਦਾ ਅਸੀਂ ਆਪਣਾ ਅੱਧਾ ਕੰਨ ਢੱਕਾਂਗੇ, ਗੋਲਾਈ ਦੇ ਵਿੱਚ ਲਿਆਵਾਂਗੇ। ਇਹ ਜ਼ਿਆਦਾ ਨੀਵਾਂ ਹੁੰਦਾ, ਜਿਹੜਾ ਟਕਸਾਲੀ ਦਮਾਲਾ ਹੁੰਦਾ ਨਾ, ਉਹ ਥੋੜ੍ਹਾ ਨੀਵਾਂ ਹੀ ਆਉਂਦਾ, ਅੱਖਾਂ ਦੇ ਕੋਲ ਹੀ ਹੁੰਦਾ ਉਹ ਲੜ, ਠੀਕ ਹੈ ਜੀ। ਕੋਲ ਕੋਲ ਜੇ ਰੱਖਾਂਗੇ, ਥੋੜ੍ਹਾ ਟਾਈਟ ਕਰਕੇ ਬੰਨਾਂਗੇ ਤੇ ਇਹਦੇ ਵਿੱਚ ਜ਼ਿਆਦਾ ਵੀਰੋ ਸਫਾਈ ਦੀ ਲੋੜ ਨਹੀਂ ਹੁੰਦੀ ਆ। ਦੇਖੋ, ਜਿਵੇਂ ਲੜ ਲਾ ਦੇਣਾ ਹੈ ਬਸ, ਇੱਕ ਲੜ ਦੇ ਉੱਤੇ ਇੱਕ ਲੜ ਆਏਗਾ। ਬਸ ਤੁਸੀਂ ਧਿਆਨ ਕਿਸ ਚੀਜ਼ ਤੇ ਦੇਣਾ, ਗੋਲਾਈ ਲਿਆਉਣੀ ਹੈ। ਜੇ ਟਕਸਾਲੀ ਦਮਾਲਾ ਗੋਲਾਈ ਦੇ ਵਿੱਚ ਹੋਏ ਤਾਂ ਸੋਹਣਾ ਲੱਗਦਾ ਫੇਸ ਤੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ। ਤੁਹਾਡੇ ਵਾਸਤੇ ਟਿਊਟੋਰੀਅਲ ਇੱਦਾਂ ਦੇ ਲੈ ਕੇ ਆਉਂਦੇ ਰਹਾਂਗੇ। ਤੇ ਤੁਸੀਂ ਕਮੈਂਟ ਕਰਕੇ ਦੱਸੋ ਹੋਰ ਕਿਸ ਟਾਈਪ ਦੀ ਪੱਗ ਦਾ ਟਿਊਟੋਰੀਅਲ ਤੁਹਾਨੂੰ ਚਾਹੀਦਾ, ਅਸੀਂ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹੋਵਾਂਗੇ। ਸਿੰਗਲ ਦਾ ਸਿੰਗਲ ਹੈ ਵੀਰੋ। ਜੇ ਆਪਾਂ ਦਸਤਾਰ ਲਿਆਉਂਦੇ ਆ ਨਾ ਦੁਕਾਨ ਤੋਂ, ਅਸੀਂ ਸੀਣ ਮਰਵਾ ਲੈਂਦੇ ਆ। ਅਸੀਂ ਵਿੱਚੋਂ ਕੱਟਿਆ ਹੋਇਆ ਕੱਪੜਾ, ਜੇ ਸਿੰਗਲ ਕੱਪੜਾ ਲਿਆਇਆ ਸੀਣ ਤੋਂ ਬਿਨਾਂ, ਉਹਨੂੰ ਵਿੱਚੋਂ ਹਾਫ ਕਰਤਾ। ਤੇ ਇਹ 9 ਮੀਟਰ ਹੈ ਜੀ। ਕੱਪੜਾ ਕਿਹੜਾ ਜੀ? ਫੁੱਲ ਵੈਲ ਕੱਪੜਾ ਹੈ ਜੀ। ਨੀਲੇ ਰੰਗ ਦੀ ਦਸਤਾਰ ਬੰਨ੍ਹ ਰਹੇ ਆਪਾਂ। ਸਾਰੇ ਭਰਾਵਾਂ ਨੇ ਐਂਡ ਤੱਕ ਵੀਡੀਓ ਦੇਖਣੀ ਹੈ ਤੇ ਜਿਹੜੇ ਭਰਾ ਮੋਨੇ ਵੀਰ ਨੇ, ਉਹ ਵੀ ਦਸਤਾਰ ਸਜਾਉਂਦੇ ਆ। ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਆਪਾਂ ਨੀਚੇ ਕੋਈ ਬੇਸ ਨਹੀਂ ਬੰਨ੍ਹਿਆ, ਸਿੰਪਲ ਹੀ ਅਸੀਂ ਕੇਸਾਂ ਦੇ ਉੱਤੇ ਹੀ ਸ਼ੁਰੂ ਕਰਤਾ, ਠੀਕ ਹੈ ਜੀ। ਵਿਦਆਊਟ ਬੇਸ ਆਏ, ਇਹਦੇ ਉੱਤੇ ਕੋਈ ਬੇਸ ਨਹੀਂ ਬੰਨ੍ਹਿਆ। ਆਪਾਂ ਜੇ ਪਹਿਲਾ ਲੜ ਬਣਾਇਆ ਨਾ, ਉਹਦੇ ਨਾਲ ਹੀ ਆਪਾਂ ਕੇਸਾਂ ਨੂੰ ਉੱਪਰ ਛੁਪਾ ਲਿਆ, ਨੀਚੇ ਕਵਰ ਕਰ ਲਿਆ, ਠੀਕ ਹੈ ਜੀ। ਉਹੀ ਉਹਦੇ ਨਾਲ ਹੀ ਅਸੀਂ ਆਪਣੇ ਟਾਈਟ ਕੀਤਾ ਲੜ ਨੂੰ। ਧਿਆਨ ਨਾਲ ਤੁਸੀਂ ਵੀਡੀਓ ਪੂਰੀ ਦੇਖੋ, ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਇਸ ਟਿਊਟੋਰੀਅਲ ਦੇ ਵਿੱਚ। ਤੇ ਕੁਝ ਨਾ ਸਮਝ ਆਇਆ, ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਦਿਓ ਤੇ ਇੰਸਟਾਗ੍ਰਾਮ ਤੇ ਫੋਲੋ ਕਰ ਲਓ, ਡਿਸਕ੍ਰਿਪਸ਼ਨ 'ਚ ਮੇਰੀ ਆਈਡੀ ਮਿਲ ਜੂਗੀ, ਬਾਇਓ 'ਚ ਵੀ ਤੁਹਾਨੂੰ ਮੇਰੀ ਆਈਡੀ ਮਿਲ ਜੂਗੀ, ਠੀਕ ਹੈ ਜੀ। ਜਿਹੜੇ ਭਰਾ ਇੰਸਟਾਗ੍ਰਾਮ ਤੋਂ ਦੇਖ ਕੇ ਆਏ ਨੇ, ਉਹ ਕਮੈਂਟ ਜ਼ਰੂਰ ਕਰਿਓ, ਚੈਨਲ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਕਲਿੱਕ ਕਰ ਲਿਓ, ਕਿਉਂਕਿ ਇੱਦਾਂ ਦੇ ਟਿਊਟੋਰੀਅਲ ਹੁਣ ਆਉਂਦੇ ਰਹਿਣਗੇ ਚੈਨਲ ਤੇ। ਤੇ ਮੈਂ ਮਾਫੀ ਚਾਹੁੰਦਾ ਕਿ ਬੜੇ ਚਿਰਾਂ ਤੋਂ ਕੋਈ ਨਵਾਂ ਟਿਊਟੋਰੀਅਲ ਨਹੀਂ ਆਇਆ ਸੀਗਾ, ਤੇ ਹੁਣ ਤੁਸੀਂ ਸਾਰੇ ਭਰਾ ਫਿਰ ਤੋਂ ਇੱਕ ਵਾਰ ਸਪੋਰਟ ਕਰਿਓ। ਆਪਾਂ ਜਲਦ ਤੋਂ ਜਲਦ ਹੋਰ ਤੁਹਾਡੇ ਵਾਸਤੇ ਨਵੇਂ ਟਿਊਟੋਰੀਅਲ ਲੈ ਕੇ ਹਾਜ਼ਰ ਹੋਵਾਂਗੇ।
ਦੇਖੋ ਤੁਸੀਂ ਕਿੰਨੇ, ਮੈਂ ਕਿਹਾ ਚਾਰ ਜਾਂ ਪੰਜ ਲੜ ਮੈਂ ਲਾ ਚੁੱਕਾ, ਇੱਕ ਦੇ ਲੜ ਉੱਤੇ ਇੱਕ ਦੇ ਲੜ ਆਈ ਜਾਣਗੇ, ਠੀਕ ਹੈ ਜੀ। ਦਮਾਲੇ ਦੇ ਟਿਊਟੋਰੀਅਲ ਮੇਰੇ ਚੈਨਲ ਦੇ ਉੱਤੇ ਪਹਿਲਾਂ ਹੀ ਪਏ ਹੋਏ ਨੇ। ਜੇ ਤੁਸੀਂ ਫੇਰ ਤੋਂ ਕੋਈ ਹੋਰ ਟਿਊਟੋਰੀਅਲ ਚਾਹੁੰਦੇ ਹੋ ਦਮਾਲੇ ਦਾ ਡਿਟੇਲ ਦੇ ਵਿੱਚ, ਤੁਸੀਂ ਸਾਨੂੰ ਕਮੈਂਟ ਕਰੋ ਜਾਂ DM ਕਰੋ, ਅਸੀਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਵਾਰ ਦੁਬਾਰਾ ਤੋਂ ਟਿਊਟੋਰੀਅਲ ਲੈ ਕੇ ਆਵਾਂਗੇ, ਜੇ ਭਰਾਵਾਂ ਨੂੰ ਤੁਹਾਨੂੰ ਚਾਹੀਦਾ। ਤੇ ਬਹੁਤ ਵੀਰਾਂ ਦੀ ਡਿਮਾਂਡ ਆਈ ਸੀ ਨਿਰਵੈਰ ਪੰਨੂ ਪੱਗ ਸਟਾਈਲ ਦਾ ਟਿਊਟੋਰੀਅਲ, ਹੋਰ ਵੀ ਤਰਸੇਮ ਜੱਸੜ ਸਟਾਈਲ ਪੱਗ ਦਾ ਟਿਊਟੋਰੀਅਲ ਚਾਹੀਦਾ, ਉਹ ਵੀ ਬਣਾ ਚੁੱਕੇ ਹਾਂ ਵੀਰੋ। ਜਲਦ ਤੋਂ ਜਲਦ ਅਸੀਂ ਅਪਲੋਡ ਕਰਨ ਦੀ ਕਰ ਦਾਂਗੇ ਚੈਨਲ 'ਤੇ, ਜਲਦੀ ਆ ਜਾਣਗੇ ਉਹ ਵੀ। ਸ਼ਹੀਦੀ ਦਿਹਾੜੇ 'ਚ ਮੈਂ ਨਹੀਂ ਪਾਵਾਂਗਾ, ਉਸ ਤੋਂ ਬਾਅਦ ਆਪਾਂ ਜਨਵਰੀ ਦੇ ਵਿੱਚ ਆਪਾਂ ਸਟਾਰਟ ਕਰ ਦੇਣਾ ਨਵੇਂ ਸਾਲ ਤੋਂ। ਹਰ ਇੱਕ ਦਸਤਾਰ ਦਾ ਟਿਊਟੋਰੀਅਲ ਫਿਰ ਤੋਂ ਦੁਬਾਰਾ ਤੋਂ ਸਟਾਰਟ ਕਰ ਦਾਂਗੇ, ਪਾਵਾਂਗੇ। ਇਹਦੇ ਵਿੱਚ ਤੁਹਾਨੂੰ ਜਿਹੜੇ ਟਿਊਟੋਰੀਅਲ ਚਾਹੀਦੇ, ਇੱਕ ਗੋਲ ਦਸਤਾਰ ਫੁੱਲ, ਮਤਲਬ ਜੇ ਸੰਪੂਰਨ ਜਿਹੜਾ ਹੁੰਦਾ, ਸੀਨ ਨਹੀਂ ਵੱਜੀ ਹੋਏਗੀ, ਸਿੰਗਲ, ਉਹਦਾ ਹੀ ਟਿਊਟੋਰੀਅਲ ਮੈਂ ਲੈ ਕੇ ਆਵਾਂਗਾ ਜਲਦੀ। ਤੁਸੀਂ ਇਹ ਪੱਗ ਨੂੰ ਸਪੋਰਟ ਕਰੋ, ਇਹ ਟਕਸਾਲੀ ਦਮਾਲੇ ਨੂੰ, ਤੇ ਉਹ ਵੀ ਦਸਤਾਰ ਦਾ ਟਿਊਟੋਰੀਅਲ ਮੈਂ ਜਲਦੀ ਲੈ ਕੇ ਆਵਾਂਗਾ, ਠੀਕ ਹੈ ਜੀ। ਕੁਛ ਇਹਦੇ ਵਿੱਚ ਕੁਛ ਨਹੀਂ ਕਰਨਾ ਸੀ, ਹਲਕਾ ਹਲਕਾ ਦੋਨੋਂ ਪਾਸੋਂ ਉੱਪਰੋਂ ਥੱਲੋਂ ਫੋਲਡ ਕਰਕੇ ਲੜਾਂ ਨੂੰ ਆਪਾਂ ਲਾ ਦੇਣਾ ਜੀ, ਠੀਕ ਹੈ ਜੀ। ਆਹ ਦੇਖੋ, ਇੱਕ ਦੇ ਲੜ ਉੱਤੇ ਇੱਕ ਲੜ ਆਈ ਜਾਊਗਾ। ਆਖਿਰ ਦੇ ਵਿੱਚ ਤੁਹਾਨੂੰ ਮੈਂ ਦੱਸਾਂਗਾ ਹੱਥ ਪਾ ਕੇ ਆਪਾਂ ਕਿਵੇਂ ਗੋਲਾਈ ਲਿਆਉਣੀ ਹੈ ਦਸਤਾਰ ਦੇ ਵਿੱਚ, ਆਪਣੇ ਟਕਸਾਲੀ ਦਮਾਲੇ 'ਚ। ਆਹ ਦੇਖੋ ਜੀ, ਪੂਰੇ ਧਿਆਨ ਨਾਲ ਆਪਾਂ ਪਿਆਰ ਨਾਲ ਸਜਾਉਣਾ। ਦੇਖੋ ਜੀ, ਬਹੁਤ ਹੀ ਸੌਖਾ ਤਰੀਕਾ ਹੈ ਜੀ। ਇਹਦੇ ਵਿੱਚ ਆਪਾਂ ਕੋਈ ਜ਼ਿਆਦਾ ਵੱਟ ਨਹੀਂ ਪਾ ਰਹੇ, ਕੋਈ ਮੈਂ ਪਿੰਨ ਦੀ ਵਰਤੋਂ ਨਹੀਂ ਕਰਾਂਗਾ, ਕਿਉਂਕਿ ਜੇ ਟਕਸਾਲੀ ਦਮਾਲੇ ਹੁੰਦੇ ਆ ਨਾ ਵੀਰੋ, ਇੱਕ ਲੜ ਦੇ ਉੱਤੇ ਇੱਕ ਲੜ ਹੁੰਦਾ, ਕੋਈ ਵੱਟ ਵੁੱਟ ਨਹੀਂ ਬਣਾਉਣੇ ਆਪਾਂ। ਜਿੰਨੇ ਹੱਥਾਂ ਦੀ ਮਤਲਬ ਆਪਣੇ ਬਣਦੇ ਆ ਮਿਨੀਮਮ ਜੇ ਵੱਟ ਥੋੜ੍ਹਾ ਬਹੁਤਾ ਸਜਾਉਣ ਵਾਸਤੇ ਬਣਾ ਲਓ, ਜ਼ਿਆਦਾ ਲੋੜ ਨਹੀਂ ਹੁੰਦੀ ਇਹਦੇ ਵਿੱਚ ਬਣਾਉਣ ਦੀ ਵੱਟ। ਆਹ ਦੇਖੋ ਜੀ, ਕਿਵੇਂ ਇੱਕ ਲੜ ਦੇ ਉੱਤੇ ਇੱਕ ਲੜ ਕੱਢਣਾ। ਜਿਹੜੇ ਵੱਟ ਅੰਦਰ ਵੜੇ ਹੋਏ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਬਾਹਰ ਕਰ ਲੈਣਾ, ਕਿਉਂਕਿ ਆਹ ਦੇਖੋ ਜਿੱਥੋਂ ਮੈਂ ਹੱਥ ਮਾਰੇ, ਕਿਉਂਕਿ ਅੰਦਰ ਨੂੰ ਦਸਤਾਰ ਥੋੜ੍ਹੀ ਵੜ ਸੀ ਆਪਣਾ ਦਮਾਲਾ, ਆਪਾਂ ਹੱਥਾਂ ਦੀ ਮਦਦ ਨਾਲ ਨਾ ਉਹ ਬਾਹਰ ਨੂੰ ਕਰ ਲੈਣਾ ਜੇ ਅੰਦਰ ਵੱਟ ਵੜ ਗਏ ਸੀ। ਬਸ ਸਫਾਈ ਜਿਹੀ ਕਰਕੇ ਲੜਾਂ ਨੂੰ ਆਪਾਂ ਲਾ ਦੇਣਾ। ਜ਼ਿਆਦਾ ਪਿੱਛੇ, ਮਤਲਬ ਪਿੱਛੇ ਨੂੰ ਥੋੜ੍ਹਾ ਰੱਖਣਾ ਇਹਨੂੰ ਥੋੜ੍ਹਾ ਨਾ, ਜੇ ਟਕਸਾਲੀ ਦਮਾਲਾ ਉੱਚਾ ਉੱਚਾ ਜਿਹਾ ਬੰਨਾਂਗੇ ਆਪਾਂ, ਤੇ ਪਿੱਛੋਂ ਥੋੜ੍ਹਾ ਦਬਾ ਕੇ ਅੱਗੋਂ ਉੱਪਰ ਨੂੰ ਕਰਨਾ, ਠੀਕ ਹੈ ਜੀ। ਬੁੰਗੇ ਦਾ ਟਿਊਟੋਰੀਅਲ ਮੈਂ ਲੈ ਕੇ ਆਊਂਗਾ ਕਿ ਟਕਸਾਲੀ ਦਮਾਲੇ ਜੇ ਬਣਦਾ ਉਹਦੇ ਵਾਸਤੇ ਨੀਚੇ ਜੇ ਬੁੰਗਾ ਹੀ ਕੋਈ ਬੰਨ੍ਹਦੇ ਨੇ, ਉਹਦਾ ਹੀ ਟਿਊਟੋਰੀਅਲ ਮੈਂ ਲੈ ਕੇ ਆਵਾਂਗਾ ਤੁਹਾਡੇ ਵਾਸਤੇ। ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦਿਆ ਕਰੋ ਜਿਹੜੇ ਦਸਤਾਰ ਦਾ, ਜਿਹੜੇ ਦਮਾਲੇ ਦਾ ਤੁਹਾਨੂੰ ਟਿਊਟੋਰੀਅਲ ਚਾਹੀਦਾ, ਅਸੀਂ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹੋਵਾਂਗੇ, ਠੀਕ ਹੈ ਜੀ। ਇਹਦੇ ਵਿੱਚ ਵੀਰੋ ਦੱਸਣ ਵਾਲਾ ਤਾਂ ਕੁਛ ਨਹੀਂ ਹੁੰਦਾ, ਬਸ ਤੁਸੀਂ ਮੈਂ ਤਾਂ ਪੱਗ ਵੀਡੀਓ ਆਖਿਰ ਤੱਕ ਦੇਖਿਓ, ਸਕਿੱਪ ਜਮਾਂ ਨਾ ਕਰਿਓ।
ਤੇ ਸਕਿਪ ਕਰ ਦਿਓ, ਤੁਹਾਨੂੰ ਸਮਝ ਨਹੀਂ ਆਉਣਾ ਕਿਵੇਂ ਲੜ ਲੱਗਾ ਜੀ। ਠੀਕ ਹੈ ਜੀ, ਆਖਿਰ ਤੱਕ ਦੇਖਿਆ ਕਰੋ। ਸਿੰਗਲ ਦਾ ਸਿੰਗਲ ਹੈ, ਮੈਂ ਤੁਹਾਨੂੰ ਫੇਰ ਦੱਸ ਦਿੰਦਾ। ਫੁੱਲ ਵੈਲ ਕੱਪੜਾ ਆਪਾਂ ਵਰਤਦੇ ਆ ਜੀ। ਰੂਬੀਆ ਵੈਲ ਕੋਈ ਵੀ ਪੁੱਛ ਰਿਹਾ ਰੂਬੀਆ ਵੈਲ ਕਦ ਵਰਤੇ ਵੀਰੇ, ਜੇ ਮੈਂ ਡਬਲ ਲੜੀ ਪੱਗ ਹੋ ਗਈ, ਜੇ ਪੂਰੇ ਪ੍ਰੋਫੈਸ਼ਨਲ ਨੇ ਉਹ ਭਰਾ ਵਰਤਿਆ ਕਰੋ। ਰੂਬੀਆ ਵੈਲ ਵੀਰੋ ਫੁੱਲ ਵੈਲ ਨਾਲੋਂ ਥੋੜ੍ਹੀ ਭਾਰੀ ਹੁੰਦੀ ਆ ਤੇ ਕਈ ਵਾਰ ਸੈੱਟ ਨਹੀਂ ਆਉਂਦੀ ਉਹ। ਜਿਹੜੀ ਫੁੱਲ ਵੈਲ ਪੱਗ ਆ ਜਲਦੀ ਸਾਡੇ ਸੈੱਟ ਆ ਜਾਂਦੀ ਹੈ ਤੇ ਨਾਲੇ ਜਲਦੀ ਟਿਕ ਜਾਂਦੀ ਹੈ ਦਸਤਾਰ, ਬੰਨ੍ਹਣ 'ਚ ਸੌਖੀ ਹੁੰਦੀ ਆ ਉਹ। ਠੀਕ ਹੈ ਜੀ, ਜਿਹੜੇ ਫੁੱਲ ਰੂਬੀਆ ਵੈਲ ਪੱਗ ਬੰਨ੍ਹਣਾ ਚਾਹੁੰਦੇ ਹੋ ਵੀਰੋ, ਉਹ ਪਹਿਲੇ ਫੁੱਲ ਵੈਲ 'ਤੇ ਆਪਣਾ ਹੱਥ ਟਿਕਾ ਲਓ ਕਿ ਤੁਹਾਨੂੰ ਆਸਾਨੀ ਹੋਏਗੀ ਫਿਰ ਥੋੜ੍ਹੀ, ਕਿਉਂਕਿ ਉਹ ਪੱਗ ਹੈਵੀ ਹੋ ਜਾਂਦੀ ਹੈ। ਇਸ ਕਰਕੇ ਮੈਂ ਜਿਹੜੇ ਬਿਗਨਰਸ ਨੇ ਉਹਨਾਂ ਨੂੰ ਫੁੱਲ ਵੈਲ ਪੱਗ ਹੀ ਕਹਾਂਗਾ ਕਿ ਉਹ ਫੁੱਲ ਵੈਲ ਪੱਗ ਹੀ ਬੰਨ੍ਹਣ ਹਜੇ। ਠੀਕ ਹੈ ਜੀ, ਆਹ ਦੇਖੋ ਆਪਣਾ ਟਕਸਾਲੀ ਦੁਮਾਲਾ ਸੱਜ ਕੇ ਤਿਆਰ ਹੈ। ਬਸ ਥੋੜ੍ਹੀ ਜਿਹੀ ਸਫਾਈ ਕਰ ਲੈਣੀ ਹੈ ਜੀ, ਜਿਵੇਂ ਕਿ ਮੈਂ ਕਰ ਰਿਹਾ। ਜ਼ਿਆਦਾ ਥੋੜ੍ਹਾ ਅੱਖਾਂ 'ਤੇ ਰੱਖੀ ਦਾ ਇਹਨੂੰ, ਵੱਧ ਤੋਂ ਦੋ ਕੁ ਉਂਗਲ ਦਾ ਉੱਤੇ ਹੋਏ, ਦੋ ਕੁ ਉਂਗਲ ਆਈਬ੍ਰੋਜ਼ ਤੋਂ ਦੋ ਕੁ ਉਂਗਲ ਉੱਤੇ ਹੋਏ ਟਕਸਾਲੀ ਦੁਮਾਲਾ ਤਾਂ ਸੋਹਣਾ ਲੱਗੇਗਾ। ਜ਼ਿਆਦਾ ਅਸੀਂ ਉੱਤੇ ਕਰਦੇ ਨੇ ਫਿਰ ਗੋਲ ਦਸਤਾਰ ਆ ਜਾਂਦੀ ਹੈ ਵੀਰੋ। ਥੋੜ੍ਹਾ ਜਿਹਾ ਨੀਵਾਂ ਬੰਨਾਂਗੇ, ਟਕਸਾਲੀ ਦੁਮਾਲਾ ਟਾਈਪ ਬੰਨ੍ਹਣਾ ਆਪਾਂ ਇਹਨੂੰ, ਟਕਸਾਲੀ ਦੁਮਾਲਾ ਕਿਉਂਕਿ ਇਹ। ਠੀਕ ਹੈ ਜੀ, ਹੁਣ ਦਿਓ ਇਜਾਜ਼ਤ ਸਾਨੂੰ, ਮਿਲਦੇ ਤੁਹਾਨੂੰ ਕਿਸੇ ਹੋਰ ਟਿਊਟੋਰੀਅਲ ਦੇ ਵਿੱਚ। ਜੁੜੇ ਰਹੋ ਚੈਨਲ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।